ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੱਕ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਸੁਣਿਆ ਹੈ। ਇੱਕ ਬ੍ਰਹਮਦਾਸ ਪੰਡਤ, ਇੱਕ ਕਮਾਲ ਨਾਮ ਦਾ ਮੁਸਲਮਾਨ ਆਪਸ ਵਿੱਚ ਗੱਲਾਂ ਕਰਦੇ ਹਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ 'ਚ। ਇੱਕ ਅਯਾਲੀ ਨੇ ਛੇੜਖਾਨੀ ਕੀਤੀ, ਗੁਰੂ ਨਾਨਕ ਸਾਹਿਬ ਦੀ ਨਿਰਾਦਰੀ ਕੀਤੀ, ਤਾਂ ਉਸ ਅਯਾਲੀ ਦੇ ਸਾਰੇ ਦੁੰਬੇ ਮਰਨੇ ਸ਼ੁਰੂ ਹੋ ਗਏ। ਉਹ ਜਾ ਕੇ ਚਰਨੀ ਪਿਆ। ਮਹਾਰਾਜ ਨੇ ਕਿਹਾ, ਦੁੰਬਿਆਂ ਦੇ ਕੰਨ ਵਿੱਚ ਵਾਹਿਗੁਰੂ ਕਹਿ। ਜਦ ਜਾ ਕੇ ਦੁੰਬਿਆਂ ਦੇ ਕੰਨ ਵਿੱਚ ਵਾਹਿਗੁਰੂ ਕਿਹਾ ਤਾਂ ਇੱਕ ਇੱਕ ਕਰਕੇ ਸਾਰੇ ਦੁੰਬੇ ਨੌ ਵਰ ਨੌ ਹੋ ਗਏ ਔਰ ਜੁੰਮਾ ਰੇਵੜ ਛੱਡ ਕੇ ਸਤਿਗੁਰੂ ਜੀ ਦੀ ਸ਼ਰਨ ਪਿਆ ਤੇ ਮੁੜ ਕੇ ਘਰ ਨਹੀਂ ਗਿਆ। ਦੂਏ ਤੀਏ ਦਿਨ ਰੇਵੜ ਦਾ ਮਾਲਕ ਗਿਆ ਤਾਂ ਉਸਨੇ ਵੀ ਫਿਰ ਮਹਾਰਾਜ ਜੀਆਂ ਦੀ ਸ਼ਰਨ ਗ੍ਰਹਿਣ ਕੀਤੀ। ਇੱਥੋਂ ਤੱਕ ਆਪਾਂ ਇਤਿਹਾਸ ਕੱਲ੍ਹ ਸਰਵਣ ਕੀਤਾ। ਸੋ ਆਓ ਅੱਜ ਅੱਗੇ ਮਹਾਰਾਜ ਜੀਆਂ ਦਾ ਇਤਿਹਾਸ ਸਰਵਣ ਕਰੀਏ। ਪਹਿਲਾਂ ਪਿਆਰ ਸਤਿਕਾਰ ਸਹਿਤ ਜਪੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਬ੍ਰਹਮਦਾਸ ਨੇ ਕਿਹਾ, ਯਾਰਾ ਕੀ ਤੱਕਣਾ ਹੈ, ਛਾਲ ਮਾਰ ਤੇ ਮਿਲ, ਸਾਨੂੰ ਵੀ ਮਿਲਾ। ਮਿੱਤਰਾ, ਕਾਹਦੀਆਂ ਇੱਜ਼ਤਾਂ ਤੇ ਕਾਹਦੇ ਡਰ, ਉਮਰ ਹੀ ਲੰਘ ਗਈ ਆ, ਮੌਤ ਸਾਹਮਣੇ ਹੈ, ਹੁਣ ਤਾਂ ਵਣ ਵਣ ਮੌਤ ਦੀ ਕੂਕ ਦੇ ਰਿਹਾ ਹੈ। ਹਾਂ, ਹੁਣ ਹੀ ਸਹੀ, ਖਬਰੇ ਕਿਤੋਂ ਅੱਲਾ ਬੋਲ ਪਵੇ। ਇਸ ਤਰ੍ਹਾਂ ਦੀਆਂ ਗੱਲਾਂ ਕਰਦਿਆਂ ਰੋਟੀ ਆ ਗਈ। ਕਸ਼ਮੀਰੀਆਂ ਦੀ ਰੋਟੀ ਚਾਵਲ, ਕਰਮ ਦਾ ਸਾਗ ਤੇ ਕਦੇ ਨਾਲ ਕੋਈ ਮੱਛੀ ਜਾਂ ਮਾਸ ਹੁੰਦਾ ਹੈ, ਕਦੇ ਜਿਵੇਂ ਅੱਜ ਦੇ ਸਮੇਂ ਵਿੱਚ ਨਾਨ ਤੇ ਕੁਲਚਾ ਆਦਿਕ ਹਨ, ਇਸ ਤਰ੍ਹਾਂ ਦਾ ਖਾਣਾ ਵੀ ਕਸ਼ਮੀਰੀਆਂ ਦਾ ਹੁੰਦਾ ਹੈ। ਉਦਾਸ ਹੋਏ ਕਮਾਲ ਨੇ ਉਗਲ ਨਿਗਲ ਕੇ ਕੁਛ ਖਾਧਾ, ਘੁੱਟ ਪਾਣੀ ਦਾ ਪੀਤਾ ਤੇ ਕਿਹਾ, ਸ਼ੁਕਰ ਤੇਰਾ ਸ਼ੁਕਰ ਹੈ, ਤੂੰ ਜੋ ਪਰਦੇ ਤੋਂ ਕਦੇ ਬਾਹਰ ਨਹੀਂ ਆਇਆ। ਦੋਵੇਂ ਪੁਰਾਣੇ ਬੇਲੀ, ਪਰ ਅੱਡ ਅੱਡ ਮੱਤਾਂ ਤੇ ਖਿਆਲਾਂ ਦੇ, ਜਿਵੇਂ ਅੱਗ ਤੇ ਪਾਣੀ ਮੇਲੀ ਹੋਣ। ਢੇਰ ਚਿਰ ਆਪਣੇ ਦਰਦਾਂ ਦੁੱਖਾਂ ਦੇ ਹਾਵੇ ਕੱਢਦੇ ਰਹੇ ਤੇ ਫਿਰ ਆਪੋ ਆਪਣੇ ਟਿਕਾਣੇ ਤੇ ਚਲੇ ਗਏ। ਫੈਸਲਾ ਇਹ ਹੋਇਆ ਕਿ ਨਵੇਂ ਆਏ ਤਪੇ ਨੂੰ ਮਿਲਣਾ ਜ਼ਰੂਰ ਚਾਹੀਦਾ ਹੈ। ਰਾਤ ਬੀਤ ਰਹੀ ਹੈ, ਹੁਕਮ ਦੇ ਬੱਧੇ ਤਾਰੇ ਚੰਦ ਟੁਰੇ ਜਾ ਰਹੇ ਨੇ, ਪਰ ਇਹ ਮਨੁੱਖ ਹੁਕਮ ਵਿੱਚ ਨਾ ਟੁਰਦੇ ਅਮੋੜਪਣੇ ਨਾਲ ਠੇਡੇ ਖਾ ਰਿਹਾ ਹੈ। ਕਮਾਲ ਦਾ ਮੱਥਾ ਤਪ ਰਿਹਾ ਹੈ, ਨੀਂਦ ਨਹੀਂ ਆ ਰਹੀ, ਜਲਨ ਉੱਠਦੀ ਹੈ। ਆਖਦਾ, ਅੱਲਾ, ਕਿਉਂ ਮੈਂ ਉਡੀਕਾਂ ਕਿ ਬ੍ਰਹਮਦਾਸ ਕੀ ਖਬਰ ਲਿਆਉਂਦਾ ਹੈ? ਸੈਂਕੜੇ ਚੇਲੇ ਹਨ ਉਸਦੇ, ਚੇਲਿਆਂ ਦੀ ਸ਼ਰਮ ਨੇ ਕਿੰਨੇ ਦਿਨ ਖਬਰੇ ਉਸ ਨੂੰ ਰੋਕ ਕੇ ਰੱਖਣਾ ਹੈ। ਮੇਰਾ ਮਨ ਤੜਫ ਰਿਹਾ ਹੈ, ਬਰਬਾਦ ਗਈ ਉਮਰ ਦੇ ਹਾਵੇ ਕੱਢ ਰਿਹਾ ਹੈ। ਕਾਹਦੀ ਸ਼ਰਮ, ਕਾਹਦੀ ਸੋਚ, ਕਾਹਦਾ ਦੀਨ ਤੇ ਕਾਹਦਾ ਧਰਮ? ਠੰਡ ਹੀ ਨਹੀਂ ਵਰਤੀ ਮਨ ਵਿੱਚ, ਫਿਰ ਕਾਹਦੇ ਧਰਮੀ ਆ? ਦੀਦਾਰ ਨਹੀਂ ਹੋਏ ਤਾਂ ਕੀ? ਚਲੋ ਹੇ ਮਨ, ਚੱਲ ਚੱਲੀਏ। ਅਜੇ ਪਹਿਰ ਰਾਤ ਰਹਿੰਦੀ ਸੀ ਕਿ ਕਮਾਲ ਉੱਠ ਤੁਰਿਆ। ਪਤਾ ਥਹੁ ਤਾਂ ਬ੍ਰਹਮਦਾਸ ਦੱਸ ਗਿਆ ਸੀ ਕਿ ਤਪਾ ਕਿੱਥੇ ਵਿਰਾਜਦਾ ਹੈ। ਉਸ ਟਿਕਾਣੇ ਤੇ ਜਾ ਕੇ ਪਹੁੰਚਿਆ। ਵਣ ਵਿੱਚ ਧੂਣੀ ਮਘ ਰਹੀ ਹੈ, ਅੱਗ ਲਟ ਲਟ ਬਲ ਰਹੀ ਹੈ, ਇਸ ਦਾ ਅੱਗ ਦਾ ਚਾਨਣ ਸਾਰੇ ਫੈਲ ਰਿਹਾ ਹੈ। ਦੋ ਜਵਾਨ ਬੜੇ ਸੋਹਣੇ ਚਿਹਰੇ ਵਾਲੇ ਮਰਦ ਬੈਠੇ ਆ। ਇੱਕ ਪਾਸੇ ਅੱਗ ਮਘ ਰਹੀ ਹੈ, ਦੂਜੇ ਪਾਸੇ ਦੋਹਾਂ ਦੇ ਚਿਹਰੇ ਭਖ ਭਖ ਕਰ ਰਹੇ ਹੈ। ਕਮਾਲ ਨੂੰ ਸੂਰਤ ਵੇਖ ਕੇ ਠੰਡ ਪੈ ਗਈ। ਅੱਗੇ ਵੱਧ ਕੇ ਸਲਾਮ ਦੁਆ ਕੀਤੀ। ਸ਼ੀਹਾਂ ਨੇ ਕਿਹਾ, ਆਓ ਬਜ਼ੁਰਗ ਸੱਜਣ, ਸਵੇਰੇ ਹੀ ਆ ਗਏ। ਕਮਾਲ ਨੇ ਕਿਹਾ, ਸਵੇਰੇ ਕਿੱਥੇ, ਵਖਤ ਵਿਹਾ ਕੇ ਤੇ ਉਮਰ ਗਵਾ ਕੇ ਆਇਆ ਹਾਂ।
ਸ਼ੀਂਹੇ ਨੇ ਕਿਹਾ, ਜੋ ਆ ਗਿਆ ਉਸ ਦਾ ਵਕਤ ਕਾਹਨੂੰ ਵਿਹਾ ਗਿਆ। ਜਿਵੇਂ ਆਮ ਆਪਾਂ ਗੱਲ ਕਰਦੇ ਹਾਂ ਕਿ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਮੁੜ ਆਵੇ, ਉਸ ਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਸ਼ੀਂਹੇ ਨੇ ਕਿਹਾ, ਜਦੋਂ ਆ ਹੀ ਗਿਆ, ਹੁਣ ਤੇਰਾ ਵਕਤ ਕਾਹਨੂੰ ਖਰਾਬ ਹੋਇਆ। ਕਮਾਲ ਨੇ ਕਿਹਾ, ਤਪਾ ਜੀ ਤੁਸੀਂ ਹੋ? ਸ਼ੀਂਹੇ ਨੇ ਕਿਹਾ, ਨਹੀਂ ਜੀ, ਮੈਂ ਤਾਂ ਉਹਨਾਂ ਦਾ ਦਾਸ ਹਾਂ। ਕਮਾਲ ਨੇ ਕਿਹਾ, ਆਪ ਜੀ ਕਿੱਥੇ ਹਨ? ਸ਼ੀਂਹੇ ਨੇ ਕਿਹਾ, ਚਸ਼ਮੇ ਦੇ ਸਿਰ ਤੇ ਟਹਿਲ ਰਹੇ ਹਨ। ਚਸ਼ਮਾ ਕੀ ਹੁੰਦਾ? ਜਿਵੇਂ ਪਹਾੜੀਆਂ ਦੇ ਵਿੱਚੋਂ ਪਾਣੀ ਵਗਦਾ ਹੈ, ਤਾਂ ਉਹ ਵਗਦਾ ਹੋਇਆ ਪਾਣੀ ਜਿਹੜਾ ਪਹਾੜੀ ਦੇ ਵਿੱਚੋਂ ਦੀ ਬਾਹਰ ਆਉਂਦਾ ਹੈ, ਉਸ ਨੂੰ ਚਸ਼ਮਾ ਕਿਹਾ ਜਾਂਦਾ ਹੈ। ਜਿਹੜੀ ਪਹਾੜੀ ਦੇ ਵਿੱਚੋਂ ਚਸ਼ਮਾ ਫੁੱਟਿਆ ਹੋਇਆ ਸੀ, ਉਸ ਪਹਾੜੀ ਦੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਟਹਿਲ ਰਹੇ ਸਨ। ਆਖਿਆ, ਚਸ਼ਮੇ ਦੇ ਸਿਰ ਤੇ ਟਹਿਲ ਰਹੇ ਨੇ। ਕਮਾਲ ਨੇ ਕਿਹਾ, ਮੈਂ ਉਤਾਵਲਾ ਹਾਂ, ਉਡੀਕਾਂ ਕਿ ਬੇਅਦਬੀ ਕਰਾਂ ਤੇ ਉੱਥੇ ਚਲਿਆ ਜਾਵਾਂ। ਸ਼ੀਂਹੇ ਨੇ ਕਿਹਾ, ਜੰਮ ਜੰਮ ਜਾਓ, ਅੰਮ੍ਰਿਤ ਨੇ ਕਦੇ ਕਿਸੇ ਤੋਂ ਨੱਕ ਨਹੀਂ ਵੱਟਿਆ, ਪ੍ਰੇਮ ਨੇ ਕਦੇ ਕਿਸੇ ਤੋਂ ਨਫ਼ਰਤ ਨਹੀਂ ਕੀਤੀ। ਕਮਾਲ ਨੇ ਕਿਹਾ, ਇਹ ਸੋਹਣੇ ਵਾਕ ਸੁਣ ਕੇ ਜਾਂ ਟਹਿਲ ਰਹੇ ਤਪਾ ਜੀ ਦੇ ਨੇੜੇ ਆਇਆ ਤਾਂ ਨੈਣ ਬੌਰੇ ਹੋ ਗਏ। ਚੰਦ ਦੀ ਚਾਨਣੀ ਉੱਤੇ ਪੈ ਰਹੀ ਸੀ, ਦੂਰੋਂ ਅੱਗ ਦੀ ਛੁਆ ਆ ਰਹੀ ਸੀ। ਉਸ ਵਿੱਚ ਐਸਾ ਸੁੰਦਰਤਾ ਦਾ ਕੋਈ ਝਲਕਾ ਵੱਜਾ ਜਿਹੜਾ ਕਦੇ ਨਹੀਂ ਸੀ ਪਹਿਲਾਂ ਦੇਖਿਆ। ਬੇਬਸ ਤੇ ਬੇਵਲ ਹੋ ਕੇ ਕਮਾਲ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਚਰਨਾਂ ਨਾਲ ਲਿਪਟ ਗਿਆ। ਐਸਾ ਲਿਪਟਿਆ ਕਿ ਦੇਹ ਨਾਲ ਨਹੀਂ, ਸਗੋਂ ਤਨ ਨਾਲ ਐਸਾ ਕਿ ਮਨ ਨੂੰ ਮਨ ਦੀ ਸੁੱਧ ਨਾ ਰਹੀ, ਹੋਸ਼ ਨੂੰ ਹੋਸ਼ ਨਾ ਰਹੀ, ਫੁਰਨੇ ਨੂੰ ਅਫੁਰਤਾ ਆ ਗਈ, ਸੁੱਧ ਨੂੰ ਮਸਤੀ ਹੋ ਗਈ, ਸੁਰਤ ਨੂੰ ਮਗਨਤਾ ਛਾ ਗਈ। ਕਿਤਨੇ ਸਮੇਂ ਬਾਅਦ ਕਮਾਲ ਜੀ ਨੂੰ ਹੋਸ਼ ਆਈ ਤਾਂ ਕੀ ਦੇਖਦੇ ਐ, ਸਿਰ ਕਿਸੇ ਦੀ ਗੋਦ ਵਿੱਚ ਪਿਆ, ਕੋਈ ਪਿਆਰ ਦਾ ਹੱਥ ਸਿਰ ਤੇ ਫਿਰ ਰਿਹਾ ਹੈ ਤੇ ਕਿਸੇ ਹੋਰ ਪਾਸਿਓਂ ਮਿੱਠੀ ਮਿੱਠੀ ਧੁਨੀ ਆ ਰਹੀ ਹੈ। ਧੁਨੀ ਆ ਰਹੀ ਹੈ ਸ਼ਬਦ ਦੀ। ਸ਼ਬਦ ਕਿਹੜਾ ਗਾ ਰਿਹਾ ਕੋਈ? ਸਿੱਧ ਸਮਾਧ ਕਰੈ ਨਿਤ ਝਗਰਾ, ਦੁਹ ਲੋਚਨ ਕਿਆ ਹੇਰੈ, ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਿਵੇਰੈ। ਇਹ ਬਾਣੀ ਦਾ ਸ਼ਬਦ ਗਾਇਆ ਜਾ ਰਿਹਾ ਹੈ। ਕਮਾਲ ਨੂੰ ਹੁਣ ਪੁੱਛਣ ਪੁਛਾਉਣ ਦੀ ਲੋੜ ਨਹੀਂ ਰਹੀ। ਉਸ ਦੇ ਅੰਦਰ ਇਸ ਦਾਤੇ ਦੀ ਇੱਕ ਛੂਹ ਮਾਤਰ ਨਾਲ ਇੱਕ ਸੁਰਤਾ ਛਾ ਰਹੀ ਹੈ। ਹੁਣ ਇਉਂ ਲੱਗਿਆ ਜਿਵੇਂ ਅੰਮ੍ਰਿਤ ਦਾ ਮੀਂਹ ਵਰਸ ਰਿਹਾ ਹੈ। ਸਤਿਗੁਰੂ ਜੀ ਨੇ ਕਿਹਾ, ਕਮਾਲ ਕਾਮਲ ਹੋ ਗਿਆ। ਕਾਮਲ ਦਾ ਮਤਲਬ ਹੁੰਦਾ ਵੀ ਪੂਰਾ ਮਾਹਰ, ਜਿਹੜਾ ਸਾਰੇ ਕੰਮ ਦੇ ਵਿੱਚ ਮਾਹਰ ਹੋਵੇ, ਕਿਸੇ ਵੀ ਕੰਮ ਦੀ ਕੱਲੀ ਕੱਲੀ ਚੀਜ਼ ਜਾਣਦਾ, ਉਹਨੂੰ ਕਿਹਾ ਜਾਂਦਾ ਕਾਮਲ।
ਕਮਾਲ ਕਮਲ ਹੋ ਗਿਆ, ਜਾ ਇਸ ਬਿਸਮਾਦ ਵਿੱਚ ਸਦਾ ਜਿਉ। ਇਹ ਜੀਵਨ ਹੈ, ਇਹ ਦਮ ਬਦਮ ਦਾ ਦਰਸ਼ਨ ਹੈ। ਸਰਸ ਸਿਮਰਨ ਵਿੱਚ ਵਰਸ ਨਿਹਾਲ। ਮਹਾਰਾਜ ਨੇ ਕਿਹਾ ਨਿਹਾਲ। ਕਮਾਲ ਵਿੱਚ ਹੁਣ ਉੱਤਰ ਦੇਣ, ਕੁਛ ਹੋਰ ਪੁੱਛਣ, ਇੱਥੋਂ ਤਾਈਂ ਕਿ ਬੋਲਣ ਦੀ ਵੀ ਕੋਈ ਚਾਹਨਾ ਨਹੀਂ ਹੈ। ਤਪਤ ਜਿਹੜੀ ਸੀ ਅੰਦਰ ਹਿਰਦੇ 'ਚ ਜਲਨ ਹੋ ਰਹੀ ਸੀ, ਉਹ ਬੁਝ ਗਈ, ਠੰਡ ਪੈ ਰਹੀ ਹੈ, ਆਪ ਹੀ ਸਿਮਰਨ ਹੋਈ ਜਾਂਦਾ ਹੈ। ਅੱਗੇ ਤਾਂ ਸਿਮਰਨ ਕਰਨਾ ਪੈਂਦਾ ਸੀ, ਅੱਜ ਕਰਨ ਦੀ ਲੋੜ ਨਹੀਂ ਰਹੀ, ਸਿਮਰਨ ਆਪੇ ਹੀ ਹੋ ਰਿਹਾ ਹੈ। ਠੰਡ ਪੈ ਰਹੀ ਹੈ, ਆਪੇ ਟਿਕ ਰਿਹਾ ਮਨ ਤੇ ਸੁਖ ਮਾਣ ਰਿਹਾ ਤੇ ਬਾਣੀ ਦਾ ਸ਼ਬਦ ਚੱਲ ਰਿਹਾ ਕਿਹੜਾ? ਮਨ ਮਹਿ ਜੋਤ ਜੋਤ ਮਹਿ ਮਨੁਆ, ਪੰਚ ਮਿਲੇ ਗੁਰ ਭਾਈ, ਨਾਨਕ ਤਿਨ ਕੈ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ। ਇਸ ਵਾਕ ਅਨੁਸਾਰ ਸੁੱਖ ਦਾ ਸਤਿਗੁਰ ਨੇ ਪਤਾ ਦਿੱਤਾ ਹੈ ਤੇ ਸੁੱਖ ਵਿੱਚ ਮਗਨ ਹੋਇਆ ਆਗਿਆ ਪਾ ਕੇ ਟਿਕਾਣੇ ਨੂੰ ਸਹਿਜੇ ਸਹਿਜੇ ਮਗਨ ਮਗਨ ਚਾਲੇ ਟੁਰ ਪਿਆ ਕਮਾਲ। ਦੋ ਤਿੰਨ ਦਿਨ ਬੀਤ ਗਏ। ਬ੍ਰਹਮਦਾਸ ਜੀ ਰੋਜ਼ ਉਦਮ ਕਰਦੇ ਕਿ ਤਪਾ ਜੀ ਦੇ ਦਰਸ਼ਨ ਕਰੀਏ, ਪਰ ਸੰਸਾਰ ਦੀ ਸ਼ਰਮ, ਲੋਕ ਲਾਜ ਇਹ ਰੋਕਦੀ ਕਿ ਆਪ ਮਹਾਨ ਪੂਜਿਆ ਤੇ ਪਰਮ ਪਰਉਪਕਾਰੀ ਹੋ ਕੇ ਕਿਸੇ ਹੋਰ ਪਾਸੋਂ ਆਪਦੇ ਸੰਸੇ ਨਿਵਰਤ ਕਰਨ ਗਏ ਹੋ, ਲੋਕੀ ਕੀ ਆਖਣਗੇ? ਕਿਉਂਕਿ ਜਿਹੜਾ ਬ੍ਰਹਮਦਾਸ ਸੀ ਇਹ ਬਹੁਤ ਵਿਦਵਾਨ ਪੰਡਤ ਸੀ, ਇਹਦੀ ਬਹੁਤ ਪੂਜਾ ਹੁੰਦੀ ਸੀ ਇਲਾਕੇ 'ਚ, ਸੈਂਕੜੇ ਇਹਦੇ ਚੇਲੇ ਸੀ, ਬਹੁਤ ਲੋਕੀ ਇਹਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ। ਬ੍ਰਹਮਦਾਸ ਮਨ ਹੀ ਮਨ ਸੋਚਦਾ ਵੀ ਮੈਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਾਂ, ਪਰ ਨਾਲ ਮਨ ਵਿੱਚ ਦੂਜਾ ਖਿਆਲ ਆ ਜਾਂਦਾ ਵੀ ਜੇ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਗਿਆ, ਜਿਹੜੇ ਮੇਰੇ ਚੇਲੇ ਚਾਟੜੇ ਆ, ਇੰਨੀ ਲੋਕਾਈ ਮੇਰੀ ਪੂਜਾ ਕਰਦੀ ਹੈ, ਮੈਨੂੰ ਮੱਥਾ ਟੇਕਦੀ ਹੈ ਦੁਨੀਆ, ਉਹ ਲੋਕ ਮੈਨੂੰ ਐਂ ਕਹਿਣਗੇ ਵੀ ਇੰਨਾ ਵਿਦਵਾਨ ਹੋ ਕੇ ਤੂੰ ਹੁਣ ਗੁਰੂ ਨਾਨਕ ਦੇਵ ਦੇ ਕੋਲ ਗਿਆ, ਮਤਲਬ ਤੂੰ ਛੋਟਾ ਹੋ ਗਿਆ। ਤਾਂ ਮਨ ਵਿੱਚ ਜਿਹੜਾ ਹੰਕਾਰ ਸੀ, ਸੰਗਤ ਜੀ, ਅਸਲ ਜਿਹੜਾ ਮਨ ਦਾ ਹੰਕਾਰ ਹੈ ਨਾ ਬੰਦੇ ਦਾ, ਇਹ ਬੰਦੇ ਨੂੰ ਨੀਵਾਂ ਨਹੀਂ ਹੋਣ ਦਿੰਦਾ। ਕਈ ਵਾਰੀ ਮਨੁੱਖ ਨੂੰ ਪਤਾ ਵੀ ਹੁੰਦਾ ਕਿ ਮੈਂ ਫਲਾਣੀ ਥਾਂ ਤੇ ਗਲਤ ਹਾਂ, ਮੈਂ ਫਲਾਣੀ ਥਾਂ ਤੇ ਗਲਤ ਹਾਂ, ਪਰ ਬੰਦਾ ਪਿੱਛੇ ਹਟਣ ਨੂੰ ਤਿਆਰ ਨਹੀਂ ਹੁੰਦਾ, ਨੀਵਾਂ ਹੋਣ ਨੂੰ ਤਿਆਰ ਨਹੀਂ ਹੁੰਦਾ, ਜਿੱਦ ਕਰਦਾ। ਕਿਉਂ? ਕਿਉਂਕਿ ਮਨ ਦਾ ਹੰਕਾਰ ਨੀਵਾਂ ਨਹੀਂ ਹੋਣ ਦਿੰਦਾ। ਮਨ ਸੋਚਦਾ ਜੇ ਮੈਂ ਨੀਵਾਂ ਹੋ ਗਿਆ ਲੋਕ ਕੀ ਕਹਿਣਗੇ ਮੈਨੂੰ, ਜੇ ਮੈਂ ਪਿੱਛੇ ਹਟ ਗਿਆ ਮੈਨੂੰ ਲੋਕ ਕੀ ਕਹਿਣਗੇ। ਸਾਰੀ ਜ਼ਿੰਦਗੀ ਬੰਦਾ ਲੋਕਾਚਾਰੀ ਕਰਦਾ ਹੀ ਮਰ ਜਾਂਦਾ, ਇਹ ਨਹੀਂ ਵੇਖਦਾ ਮੇਰਾ ਭਲਾ ਕਿਹੜੀ ਗੱਲ ਵਿੱਚ ਹੈ, ਮੇਰੇ ਮਨੁੱਖਾ ਜਾਮੇ ਦਾ ਕਲਿਆਣ ਕਿਹੜੀ ਗੱਲ ਵਿੱਚ ਆ। ਇਉਂ ਬ੍ਰਹਮਦਾਸ ਬਹੁਤ ਵਿਦਵਾਨ ਪੰਡਤ ਔਰ ਬੜਾ ਦੁਨੀਆ ਵਿੱਚ ਨਾਮ, ਬੜੇ ਚੇਲੇ ਚਾਟੜੇ, ਬਹੁਤ ਦੂਰ ਦੂਰ ਤੱਕ ਉਹਦੀ ਪਰਉਪਕਾਰ ਦੀ ਸੋਭਾ, ਤੇ ਮਨ ਦਾ ਹੰਕਾਰ ਗੁਰੂ ਨਾਨਕ ਸਾਹਿਬ ਦੇ ਕੋਲ ਜਾਣ ਨਹੀਂ ਦਿੰਦਾ। ਮਨ ਸੋਚਦਾ ਜੇ ਮੈਂ ਗਿਆ ਲੋਕ ਮੈਨੂੰ ਕੀ ਕਹਿਣਗੇ, ਲੋਕ ਕੀ ਕਹਿਣਗੇ।
ਪਰ ਖਿੱਚ ਜਿਹੀ ਪੈਂਦੀ ਆ। ਘਰੋਂ ਟੁਰੇ, ਰਾਹ ਵਿੱਚ ਆ ਖੜੋਵੇ, ਪਰ ਮਾਇਆ ਦੀ ਇਸ ਉਲਝਣ ਨੂੰ ਤੋੜ ਨਾ ਸਕੇ। ਘਰੋਂ ਤਾਂ ਤੁਰ ਪਏ ਵੀ ਚੱਲਾਂ ਗੁਰੂ ਨਾਨਕ ਸਾਹਿਬ ਦੇ ਕੋਲ, ਰਾਹ 'ਚ ਖੜ੍ਹ ਜੇ ਆ ਕੇ, ਉੱਥੋਂ ਪੁੱਠਾ ਮੁੜ ਜੇ, ਫੇਰ ਤੁਰ ਪਏ ਦੂਜੇ ਦਿਨ, ਫੇਰ ਰਾਹ 'ਚ ਖੜ੍ਹ ਜੇ, ਉੱਥੋਂ ਫੇਰ ਪੁੱਠਾ ਮੁੜ ਜੇ। ਉਹ ਮਾਇਆ ਦਾ ਜਿਹੜਾ ਜੰਜਾਲ ਸੀ ਉਹ ਟੁੱਟੇ ਨਾ ਬ੍ਰਹਮਦਾਸ ਤੋਂ। ਫਿਰ ਉਸ ਦੇ ਨੈਣਾਂ ਅੱਗੇ ਕਮਾਲ ਜੀ ਦੇ ਉਸ ਦਿਨ ਦੇ ਹਾਵੇ ਮੁੱਕ ਰਹੀ ਉਮਰਾ, ਨਾ ਮੁੱਕ ਰਹੀ ਸੱਧਰ, ਨਾ ਪੂਰੀ ਹੋਈ ਆਸ ਦੀ ਬੇਚੈਨੀ ਦੇ ਨਕਸ਼ੇ ਨਾ ਹਟਣ। ਇਹੀ ਨਹੀਂ, ਆਪਣੀ ਵਡੇਰੀ ਉਮਰਾ ਤੇ ਮੌਤ ਦੀ ਆਮਦ ਸਾਹਮਣੇ ਦਿਸੀ, ਕਿਉਂਕਿ ਬ੍ਰਹਮਦਾਸ ਨੂੰ ਇਹ ਵੀ ਪਤਾ ਵੀ ਮੇਰੀ ਉਮਰ ਬਹੁਤ ਵੱਡੀ ਹੋ ਗਈ ਹੁਣ। ਗੁਰੂ ਨਾਨਕ ਜਗਤ ਨੂੰ ਤਾਰ ਰਹੇ ਨੇ, ਮਨਾ ਜੇ ਤਰਨਾ ਤਰਜਾ, ਤਰਨਾ ਤਰਜਾ, ਜੇ ਨਹੀਂ ਤਰੇਗਾ ਮੌਤ ਨੇੜੇ ਐ, ਆਈਂ ਗੋਤੇ ਖਾਂਦੇ ਹੀ ਮਰ ਜਾਏਗਾ, ਜਨਮਾਂ ਜਨਮਾਂ ਵਿੱਚ ਭਟਕਦਾ ਮਰੇ ਮਰੇਗਾ। ਫਿਰ ਉਸ ਤੋਂ ਬਾਅਦ ਜੇ ਕਲਿਆਣ ਕਰਾਉਣੀ ਆ ਚਰਨਾਂ ਤੇ ਢਹਿ ਪੈ। ਤੋ ਮਨ ਵਿੱਚ ਸੋਚਦਾ, ਨਿਰਾਸ਼ ਹੋ ਗਿਆ। ਇਉਂ ਨਿਰਾਸ਼ਤਾ ਖਾ ਕੇ ਕਦੇ ਕਦੇ ਟੁਰ ਪਵੇ, ਪਰ ਮਾਇਆ ਦਾ ਅੰਦਰਲਾ ਜਾਲ ਪੈਰਾਂ ਨੂੰ ਫੇਰ ਬੰਨ੍ਹ ਲਵੇ, ਫੇਰ ਰੁਕ ਜਾਵੇ। ਤਿੰਨ ਦਿਨ ਲੰਘ ਗਏ ਇਸੇ ਦਿਨ। ਚੌਥੇ ਦਿਨ ਮਨ ਨੇ ਫੇਰ ਤਰੰਗ ਖਾਧਾ ਤੇ ਬੋਲਿਆ, ਮਨਾ ਹੁਣ ਨਹੀਂ ਰੁਕਣਾ, ਚੱਲ ਫਿਰ ਜੋ ਹੋਊ ਦੇਖਾਂਗੇ। ਉੱਠੇ, ਟੁਰੇ, ਟੁਰ ਪਏ, ਉਸ ਟਿਕਾਣੇ ਨੂੰ ਟੁਰ ਪਏ ਜਿੱਥੇ ਤਪਾ ਜੀ ਬੈਠੇ ਸੁਣੀਦੇ ਸਨ। ਤਪਾ ਜੀ ਕਿਹਨੂੰ ਕਿਹਾ ਗਿਆ? ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤਪਾ ਹੀ ਕਹਿੰਦੇ ਸੀ ਦੁਨੀਆ ਦੇ ਲੋਕ। ਜ਼ਿਆਦੇ ਲੋਕ ਕਹਿੰਦੇ ਸੀ ਤਪਾ, ਤਪ ਕਰਨ ਵਾਲੇ ਨੂੰ ਤਪਾ ਕਹੀਦਾ। ਨਾਲੇ ਤਾਂ ਟੁਰਿਆ ਜਾਂਦਾ ਤੇ ਨਾਲੇ ਗਾਈ ਜਾਂਦਾ। ਜਿਵੇਂ ਫਰੀਦ ਸਾਹਿਬ ਦਾ ਬਚਨ ਨਾ ਆਮ ਲੋਕਾਂ ਦੇ ਵਿੱਚ ਪ੍ਰਸਿੱਧ ਸੀ ਪੁਰਾਣੇ ਸਮਿਆਂ ਦੇ ਵਿੱਚ, ਉਹ ਗਾ ਰਿਹਾ ਕੀ ਸੀ? ਉੱਠ ਫਰੀਦਾ ਗੌਣ ਕਰ ਦੁਨੀਆ ਦੇਖਣ ਜਾ, ਮਤ ਕੋਈ ਬਖਸ਼ਿਆ ਮਿਲ ਪਵੇ ਤੂੰ ਵੀ ਬਖਸ਼ਿਆ ਜਾ। ਇਹ ਗੁਰਬਾਣੀ 'ਚ ਨਹੀਂ ਹੈ, ਉੱਦਾਂ ਮਸ਼ਹੂਰ ਹੈ ਲੋਕਾਂ ਦੇ ਵਿੱਚ, ਉਹ ਗਾ ਰਿਹਾ ਹੈ। ਪਰ ਗਲ ਵਿੱਚ ਠਾਕਰ ਲਟਕੀ ਜਾਂਦਾ, ਕਿਉਂਕਿ ਪੰਡਤ ਹੈ ਨਾ, ਗਲ ਵਿੱਚ ਛੋਟਾ ਜਿਹਾ ਠਾਕੁਰ ਮੂਰਤੀ ਉਹ ਲਟਕ ਰਹੀ ਆ। ਮਗਰ ਦੋ ਉੱਠ ਪੁਸਤਕਾਂ ਦੇ ਨੇ, ਕਿਤਾਬਾਂ ਨਾਲ ਹੀ ਰੱਖਦਾ ਸੀ ਸਾਰੇ ਗ੍ਰੰਥ ਊਠਾਂ ਤੇ ਲੱਦ ਕੇ। ਦਿਲ ਵਿੱਚ ਇੱਕ ਊਠ ਦੇ ਬੋਤੇ ਜਿੱਡੀ ਲੋਕ ਲਾਜ ਵੀ ਲਟਕੀ ਜਾਂਦੀ ਹੈ ਅੰਦਰ ਹਿਰਦੇ ਦੇ ਵਿੱਚ। ਝਿਜਕਦਾ ਰੁਕਦਾ ਰੁਕਦਾ ਆਇਆ, ਆ ਕੇ ਰਾਮ ਰਾਮ ਕੀਤਾ, ਬੈਠ ਗਿਆ। ਤਦ ਭੇਖ ਦੇਖ ਕੇ ਅਚਰਜ ਹੋ ਗਿਆ। ਕੇਸਰ ਦਾ ਟਿੱਕਾ ਤੇ ਪੋਸਤੀਨ ਤੇ ਰੱਸੇ ਦਾ ਕਮਰਬੰਦ। ਆਖਣ ਲੱਗਿਆ, ਤੁਸੀਂ ਸਾਧੂ ਹੋ ਕੇ ਚਮੜੇ ਕਿਉਂ ਪਹਿਨੇ ਆ ਤੇ ਰੱਸੇ ਕਿਉਂ ਬੰਨ੍ਹੀ ਫਿਰਦੇ ਹੋ ਸਰੀਰ ਤੇ? ਗੁਰੂ ਨਾਨਕ ਦੇਵ ਜੀ ਨੇ ਅਜੀਬੋ ਗਰੀਬ ਭੇਖ ਧਾਰਿਆ ਹੋਇਆ ਸੀ, ਸਰੀਰ ਤੇ ਚਮੜਾ ਲਪੇਟੀ ਫਿਰਦੇ ਸੀ ਮਹਾਰਾਜ, ਲੱਕ ਤੇ ਰੱਸਾ ਬੰਨ੍ਹੀ ਫਿਰਦੇ ਸੀ। ਇਉਂ ਪੁੱਛਦਾ, ਲੱਕ ਤੇ ਰੱਸਾ ਕਿਉਂ ਬੰਨ੍ਹਿਆ? ਆਖਣ ਲੱਗਾ, ਤੁਸੀਂ ਸਾਧੂ ਹੋ, ਨਾਲੇ ਫਿਰ ਕੇਸਰ ਦਾ ਤਿਲਕ ਲਾਇਆ। ਇਹ ਤੁਹਾਡਾ ਭੇਖ ਕਿਹੜਾ ਹੈ ਵੀ ਨਾਲੇ ਤੁਸੀਂ ਕੇਸਰ ਦਾ ਤਿਲਕ ਲਾਈ ਫਿਰਦੇ ਹੋ, ਨਾਲੇ ਚਮੜਾ ਬੰਨ੍ਹੀ ਫਿਰਦੇ ਹੋ, ਨਾਲੇ ਲੱਕ ਤੇ ਰੱਸਾ ਬੰਨ੍ਹੀ ਫਿਰਦੇ ਹੋ? ਵੀ ਇਹ ਤਾਂ ਕੋਈ ਧਰਮ ਮਜ਼੍ਹਬੀ ਨਾ ਹੋਇਆ, ਤਾਂ ਮਿਕਸ ਹੋ ਗਿਆ ਸਾਰਾ ਕੁਝ। ਜਾਂ ਇਹ ਬਚਨ ਤਪਾ ਜੀ ਨੇ ਸੁਣੇ ਤੇ ਉਹਨਾਂ ਦੇ ਨੈਣ ਮੁੰਦ ਹੋ ਗਏ। ਇਲਾਹੀ ਗਲੇ ਤੋਂ ਆਵਾਜ਼ ਆਈ, ਹੇਕੋ ਪਾਦਰ ਹੇਕ ਦਰ, ਗੁਰ ਪੌੜੀ ਨਿਜ ਥਾਨ, ਰੂੜੋ ਠਾਕੁਰ ਨਾਨਕਾ ਸਭ ਸੁਖ ਸਾਚੋ ਨਾਮ। ਗੁਰਬਾਣੀ ਦਾ ਸ਼ਬਦ ਗੁਰੂ ਨਾਨਕ ਸਾਹਿਬ ਨੇ ਗਾਇਆ, ਬ੍ਰਹਮਦਾਸ ਦੇ ਮਨ ਨੂੰ ਠੰਡ ਪਈ। ਸੰਗਤ ਜੀ, ਇਸ ਤੋਂ ਬਾਅਦ ਮਹਾਰਾਜ ਨੇ ਕੀ ਵਚਨ ਕੀਤਾ, ਕੀ ਗੱਲਬਾਤ ਹੋਈ, ਇਹ ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਸੁਣਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆ।